ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number one Rosai ਤੇ ਅੱਜ ਆਪਾਂ ਬਣਾਵਾਂਗੇ ਰੈਸਟੋਰੈਂਟ ਸਟਾਈਲ ਦਹੀਂ ਭੱਲਾ, ਜਿਹੜਾ ਕਿ ਆਪਾਂ ਦਾਲਾਂ ਤੋਂ ਤਿਆਰ ਕਰਾਂਗੇ, ਜਿਵੇਂ ਮਾਂਹ ਦੀ ਦਾਲ ਹੋਈ ਤੇ ਜਾਂ ਪੀਲੀ ਮੂੰਗੀ, ਜਿਹਦੇ ਨਾਲ ਬਣ ਕੇ ਤਿਆਰ ਹੁੰਦਾ ਹੈਗਾ। ਤੇ ਇੱਧਰ ਆਪਾਂ ਮਾਂਹ ਦੀ ਦਾਲ ਲੈ ਲਈ ਹੈਗੀ ਇੱਕ ਕੱਪ ਤੇ ਚੌਥਾ ਹਿੱਸਾ ਕੱਪ ਦਾ ਲੈ ਲਈ ਆਪਾਂ ਨੇ ਮੂੰਗੀ ਦੀ ਦਾਲ, ਪੀਲੀ ਮੂੰਗੀ। ਤੇ ਇਹਨੂੰ ਆਪਾਂ ਛੇ ਸੱਤ ਘੰਟੇ ਭਿਉਂ ਕੇ ਰੱਖਤਾ ਸੀ, ਇਹ ਸੌਫਟ ਹੋ ਗਈ ਹੈ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪਾਣੀ ਕੱਢ ਕੇ ਰਗੜ ਲਵਾਂਗੇ, ਪੀਸ ਲਵਾਂਗੇ, ਇਹਨੂੰ ਸਮੂਥ ਬਣਾ ਲਵਾਂਗੇ। ਤੇ ਇੱਧਰ ਆਪਾਂ ਇੱਕ ਕੁੰਡਾ ਲਿੱਤਾ ਹੈਗਾ। ਕੁੰਡੇ ਦੇ ਵਿੱਚ ਆਪਾਂ ਦੋ ਹਰੀਆਂ ਮਿਰਚਾਂ, ਅੱਠ ਤੋਂ ਦਸ ਕਲੀਆਂ ਲਸਣ ਦੀਆਂ, ਇੱਕ ਇੰਚ ਅਦਰਕ ਦਾ ਪੀਸ ਤੇ ਇਹਨੂੰ ਆਪਾਂ ਰਗੜ ਲਵਾਂਗੇ। ਤੇ ਜਿਹੜੀ ਮੂੰਗ ਦਾਲ ਹੈਗੀ ਹੈ, ਤੁਸੀਂ ਮਿਕਸੀ ਗ੍ਰਾਈਂਡਰ ਦੇ ਵਿੱਚ ਵੀ ਪੀਸ ਸਕਦੇ ਹੋਗੇ, ਪਰ ਆਪਾਂ ਇਹਨੂੰ ਬਿਲਕੁਲ ਅੱਜ ਸਿੰਪਲ ਤੇ ਦੇਸੀ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਜਿਹੜਾ ਦਹੀਂ ਭੱਲਾ ਹੈਗਾ, ਤੇ ਜਿਹਦੇ ਵਿੱਚ ਕਿ ਸਵਾਦ ਹੈਗਾ ਕੁੰਡੇ ਘੋਟੇ ਨਾਲ ਬਹੁਤ ਜ਼ਿਆਦਾ ਟੇਸਟੀ ਵਧੀਆ ਬਣ ਕੇ ਤਿਆਰ ਹੁੰਦਾ ਹੈਗਾ, ਬਹੁਤ ਹੀ ਸਵਾਦ ਵਧੀਆ ਟੇਸਟ ਆਉਂਦਾ ਹੈਗਾ ਦਾਲ ਦਾ। ਤੇ ਤਾਂ ਕਰਕੇ ਆਪਾਂ ਇਹਨੂੰ ਕੁੰਡੇ ਦੇ ਵਿੱਚ ਹੀ ਰਗੜਾਂਗੇ। ਤੇ ਇਹ ਜਿਹੜਾ ਆਪਾਂ ਨੇ ਲਸਣ, ਅਦਰਕ, ਹਰੀ ਮਿਰਚ ਨੂੰ ਪੀਸ ਲਿਆ ਹੈਗਾ ਤੇ ਉਸ ਤੋਂ ਬਾਅਦ ਆਪਾਂ ਜਿਹੜੀ ਦਾਲ ਹੈਗੀ ਉਹ ਪਾਣੀ ਚੋਂ ਕੱਢ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਦਾਲ ਪਾ ਦੇਵਾਂਗੇ। ਤੇ ਦਾਲ ਨੂੰ ਆਪਾਂ ਜੇ ਆਪਾਂ ਨੂੰ ਲੋੜ ਪਵੇ ਤਾਂ ਥੋੜ੍ਹਾ ਇੱਕ ਦੋ ਚਮਚ ਜਿਹੜਾ ਪਾਣੀ ਦੀ ਜ਼ਰੂਰਤ ਹੈਗੀ ਤਾਂ ਉਹ ਪਾ ਕੇ ਆਪਾਂ ਇਹਨੂੰ ਪੀ ਰਗੜ ਲਵਾਂਗੇ ਚੰਗੀ ਤਰ੍ਹਾਂ ਕੁੰਡੇ ਘੋਟੇ ਦੇ ਵਿੱਚ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਬਿਲਕੁਲ ਸਿੰਪਲ ਦੇਸੀ ਤਰੀਕੇ ਨਾਲ ਜਿਹੜੀ ਵੀ ਰੈਸਪੀ ਹੈ ਬਣਾ ਕੇ ਤਿਆਰ ਕਰਦੇ ਹਾਂ, ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਲਜੀਜ਼ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਕੋਈ ਜ਼ਿਆਦਾ ਆਪਾਂ ਇਹਦੇ ਵਿੱਚ ਚਟਪਟੇ ਵਾਲੀਆਂ ਚੀਜ਼ਾਂ ਨਹੀਂ ਪਾਉਂਦੇ ਹੈਗੇ, ਬਿਲਕੁਲ ਸਿੰਪਲ ਬਣਾਵਾਂਗੇ ਤੇ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣ ਕੇ ਜਿਹੜੇ ਆਪਣੇ ਦਹੀਂ ਭੱਲੇ ਤਿਆਰ ਹੋਣਗੇ, ਬਹੁਤ ਹੀ ਜੂਸੀ, ਸਪੰਜੀ, ਸੌਫਟ। ਤੇ ਇਹਨੂੰ ਦਾਲ ਨੂੰ ਆਪਾਂ ਇਸ ਤਰ੍ਹਾਂ ਰਗੜ ਲਵਾਂਗੇ ਚੰਗੀ ਤਰ੍ਹਾਂ ਕੁੰਡੇ ਘੋਟੇ ਦੇ ਵਿੱਚ, ਬਿਲਕੁਲ ਸਮੂਥ ਬਣਾ ਲਵਾਂਗੇ। ਇਹ ਜਿਵੇਂ ਜਿਵੇਂ ਆਪਾਂ ਇਹਨੂੰ ਦਾਲ ਨੂੰ ਰਗੜੀ ਜਾਵਾਂਗੇ, ਉਵੇਂ ਉਵੇਂ ਇਹ ਨਾਲ ਤਾਂ ਸਪੰਜੀ, ਮਤਲਬ ਕਿ ਫਲਫੀ ਜਿਹੀ ਹੁੰਦੀ ਜਾਊਗੀ ਤੇ ਨਾਲੇ ਇਹ ਸਮੂਥ ਹੁੰਦੀ ਜਾਊਗੀ। ਤੇ ਆਪਾਂ ਤੁਸੀਂ ਦੇਖ ਸਕਦੇ ਹੋਗੇ, ਥੋੜ੍ਹਾ ਜਿਹਾ ਟਾਈਮ ਤਾਂ ਜ਼ਰੂਰ ਲੱਗਦਾ ਹੈਗਾ, ਪਰ ਇਹਦਾ ਟੇਸਟ ਹੈ ਜਿਹੜਾ ਬਹੁਤ ਵਧੀਆ ਆਉਂਦਾ ਕੁੰਡੇ ਘੋਟੇ ਦੇ ਵਿੱਚ ਰਗੜੀ ਹੋਈ ਦਾਲ ਦਾ। ਤੇ ਪਤਾ ਕੀ ਹੈਗਾ, ਜਦੋਂ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਦੇ ਹਾਂ ਤਾਂ ਬਿਲਕੁਲ ਸਮੂਥ ਪੇਸਟ ਜਿਹਾ ਬਣ ਜਾਂਦਾ ਹੈਗਾ, ਤੇ ਪਰ ਕੁੰਡੇ ਘੋਟੇ ਨਾਲ ਇਹ ਥੋੜ੍ਹਾ ਜਿਹਾ ਮਤਲਬ ਕਿ ਨਾ ਮਤਲਬ ਕਿ ਵੈਸੇ ਤਾਂ ਸਮੂਥ ਬਣ ਜਾਂਦਾ ਹੈਗਾ ਤੇ ਹਲਕਾ ਜਿਹਾ ਇਹਦੇ ਵਿੱਚ ਕੋਈ ਨਾ ਕੋਈ ਦਰਦਰਾਪਣ ਆਉਂਦਾ ਹੈਗਾ ਦਾਲ ਦਾ, ਜਿਹਦੇ ਨਾਲ ਟੇਸਟ ਹੈਗਾ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ, ਦਾਣੇਦਾਰ ਜਿਹਾ। ਤੇ ਇਹ ਕਾਫੀ ਹੱਦ ਤੱਕ ਜਿਹੜੀ ਦਾਲ ਹੈਗੀ ਪੀਸੀ ਗਈ ਹੈ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਪਾਣੀ ਪਾ ਲਵਾਂਗੇ ਕਿ ਕਿਉਂ ਕਿਉਂਕਿ ਇਹ ਕਾਫੀ ਜ਼ਿਆਦਾ ਸੰਘਣੀ ਹੈਗੀ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਹੀ ਕੁੰਡੇ ਘੋਟੇ ਨਾਲ ਹੀ ਇਸ ਤਰ੍ਹਾਂ ਗੋਲ ਗੋਲ ਘੁਮਾ ਕੇ ਪੀਸਦੇ ਰਵਾਂਗੇ, ਨਾਲ ਤਾਂ ਇਹ ਫਲਫੀ ਹੋ ਜੂਗੀ ਤੇ ਨਾਲੇ ਇਹ ਬਿਲਕੁਲ ਸਮੂਥ ਹੋ ਜੂਗੀ। ਤੇ ਫਿਰ ਆਪਾਂ ਨੂੰ ਜ਼ਿਆਦਾ ਫੈਂਟਣ ਦੀ ਲੋੜ ਨਹੀਂ ਹੈਗੀ ਦਾਲ। ਇਸ ਤਰ੍ਹਾਂ ਕੁੰਡੇ ਘੋਟੇ ਦੇ ਵਿੱਚ ਇਸ ਤਰ੍ਹਾਂ ਕਰਨ ਨਾਲ ਹੀ ਜਿਹੜੀ ਹੈਗੀ ਆਪਣੀ ਦਾਲ ਵਾਲਾ ਬੈਟਰ ਹੈਗਾ, ਇਹ ਬਿਲਕੁਲ ਸਮੂਥ ਫਲਫੀ ਹੋ ਜਾਊਗਾ। ਅਤੇ ਇਹਦੇ ਵਿੱਚ ਜਿਹੜੀਆਂ ਆਪਾਂ ਇੱਕ ਦੋ ਚੀਜ਼ਾਂ ਐਡ ਕਰਨੀਆਂ ਨੇ, ਉਹ ਆਪਾਂ ਐਡ ਕਰ ਦੇਵਾਂਗੇ ਅਤੇ ਪਾਣੀ ਦੀ ਜ਼ਰੂਰਤ ਹੋਈ ਤਾਂ ਆਪਾਂ ਮਾੜਾ ਮੋਟਾ ਪਾਣੀ ਹੈ ਜਿਹੜਾ ਇਹਦੇ ਵਿੱਚ ਹੋਰ ਐਡ ਕਰ ਲਵਾਂਗੇ। ਅਤੇ ਬਹੁਤ ਹੀ ਜ਼ਿਆਦਾ ਟੇਸਟੀ ਜਿਹੜੇ ਬਣ ਕੇ ਤਿਆਰ ਹੁੰਦੇ ਆ। ਬਿਲਕੁਲ ਸਿੰਪਲ ਦੇਸੀ ਪਿੰਡਾਂ ਵਾਲੇ ਤਰੀਕੇ ਨਾਲ ਇਹਨੂੰ ਬਣਾ ਕੇ ਤੁਸੀਂ ਜ਼ਰੂਰ ਟਰਾਈ ਕਰਨਾ ਇਸ ਤਰ੍ਹਾਂ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਨੇ। ਠੰਡੇ ਠੰਡੇ ਗਰਮੀ ਦਾ ਮੌਸਮ ਹੈਗਾ ਅਤੇ ਸਵੇਰ ਟਾਈਮ ਇਹਨਾਂ ਨੂੰ ਬਣਾ ਕੇ ਰੱਖ ਦਿਓ ਫਰਿੱਜ ਦੇ ਵਿੱਚ, ਠੰਡੇ ਹੋ ਜਾਂਦੇ ਆ ਅਤੇ ਦੁਪਹਿਰ ਨੂੰ ਤੁਸੀਂ ਬੱਚਿਆਂ ਨੂੰ ਦੇ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਲੱਗਦੇ ਹੈਗੇ। ਤੁਸੀਂ ਦੇਖ ਸਕਦੇ ਹੋ ਦਾਲ ਜਿਹੜੀ ਕਾਫੀ ਵਧੀਆ ਸਮੂਥ ਹੋ ਗਈ ਹੈ ਅਤੇ ਹੁਣ ਆਪਾਂ ਇਹਦੇ ਵਿੱਚ ਨੂਣ ਪਾ ਲਵਾਂਗੇ ਸਵਾਦ ਅਨੁਸਾਰ ਅਤੇ ਮਿਰਚ ਪਹਿਲਾਂ ਆਪਾਂ ਹਰੀ ਐਡ ਕਰ ਲਈ ਹੈ ਅਤੇ ਇੱਕ ਚਮਚਾ ਮੈਂ ਇਹਦੇ ਵਿੱਚ ਛੋਟਾ ਜਿਹੜਾ ਜੀਰੇ ਦਾ ਪਾ ਲਿਆ। ਇਹਨੂੰ ਹਲਕਾ ਆਪਾਂ ਮਿਕਸ ਹੀ ਕਰਨਾ, ਕੋਈ ਇਹਦੇ ਵਿੱਚ ਰਗੜਨਾ ਨਹੀਂ ਹੈਗਾ ਗਾ ਅਤੇ ਨਾਲ ਤਾਂ ਇਹ ਦਾਲ ਫਲਫੀ ਹੋ ਜੂਗੀ। ਇਸ ਤਰ੍ਹਾਂ ਹੀ ਮੈਂ ਗੋਲ ਗੋਲ ਘੁਮਾ ਕੇ ਜਿਹੜਾ ਇਹਨੂੰ ਦਾਲ ਦੇ ਵਿੱਚ ਫਲਫੀ ਕਰ ਰਹੀ ਹੈਗੀ। ਅਤੇ ਉਸ ਤੋਂ ਬਾਅਦ ਤੁਸੀਂ ਚਾਹੇ ਹੱਥ ਨਾਲ ਫੈਂਟਣੀ ਆ ਤਾਂ ਹੱਥ ਨਾਲ ਵੀ ਫੈਂਟ ਸਕਦੇ ਆ, ਵੈਸੇ ਇਹ ਬਿਲਕੁਲ ਤਿਆਰ ਹੈਗੀ। ਅਤੇ ਇੱਧਰ ਆਪਾਂ ਇਹਨੂੰ ਘੋਟੇ ਨੂੰ ਕੱਢ ਲਵਾਂਗੇ ਦਾਲ ਦੇ ਵਿੱਚੋਂ ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਮਿੱਠਾ ਸੋਡਾ ਚੁਟਕੀ ਅਤੇ ਚੁਟਕੀ ਕੁ ਬੇਕਿੰਗ ਪਾਊਡਰ ਪਾ ਦੇਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲਵਾਂਗੇ ਹੱਥਾਂ ਦੇ ਨਾਲ ਅਤੇ ਬਹੁਤ ਵਧੀਆ ਫਲਫੀ ਦਾ ਜਿਹੜੀ ਦਾਲ ਆਪਣੀ ਦਹੀਂ ਭੱਲੇ ਬਣਾਉਣ ਵਾਸਤੇ ਤਿਆਰ ਹੋ ਗਈ ਹੈਗੀ। ਅਤੇ ਇਹਨੂੰ ਆਪਾਂ ਇੱਧਰ ਤੇਲ ਹੈਗਾ ਜਿਹੜਾ ਫਰਾਈ ਗਰਮ ਕਰਨ ਵਾਸਤੇ ਰੱਖਤਾ, ਸੌਰੀ, ਅਤੇ ਤੇਲ ਹੈ ਸਰ੍ਹੋਂ ਦਾ, ਆਪਾਂ ਤੇਲ ਗਰਮ ਹੋ ਗਿਆ ਅਤੇ ਚੈੱਕ ਕਰ ਲਵਾਂਗੇ ਥੋੜ੍ਹਾ ਜਿਹਾ ਬੈਟਰ ਲੈ ਕੇ। ਬਹੁਤ ਹੀ ਵਧੀਆ ਜਿਹੜਾ ਬੈਟਰ ਹੈਗਾ ਫਲਫੀ ਤਿਆਰ ਹੋ ਗਿਆ ਹੈਗਾ ਇਹ ਆਪਣਾ ਬੜੇ ਬਣਾਉਣ ਵਾਸਤੇ, ਭੱਲੇ ਬਣਾਉਣ ਵਾਸਤੇ। ਅਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਲੈ ਕੇ ਮਿਕਸਚਰ ਅਤੇ ਇਹਦੇ ਵਿੱਚ ਆਪਾਂ ਭੱਲੇ ਪਾ ਦੇਵਾਂਗੇ ਫਰਾਈ ਹੋਣ ਵਾਸਤੇ। ਜਿੰਨੇ ਤੁਹਾਡੇ ਫਰਾਈ ਪੈਨ ਦੇ ਵਿੱਚ ਆਉਂਦੇ ਆ, ਉਨੇ ਤੁਸੀਂ ਇਹ ਜਿਹੜੇ ਭੱਲੇ ਦੇ ਵਿੱਚ ਪਾ ਕੇ ਫਰਾਈ ਕਰ ਸਕਦੇ ਹੋ, ਕਿਉਂਕਿ ਇਹ ਫੁੱਲ ਜਾਂਦੇ ਨੇਗੇ। ਜੇ ਤੁਸੀਂ ਇਹਦੇ ਵਿੱਚ ਮਿੱਠਾ ਸੋਡਾ ਜਾਂ ਬੇਕਿੰਗ ਪਾਊਡਰ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਛੱਡ ਵੀ ਸਕਦੇ ਹੋ, ਕਿਉਂਕਿ ਦਾਲ ਇੰਨੀ ਜ਼ਿਆਦਾ ਫਲੱਪੀ ਹੈਗੀ ਕਿ ਇਹ ਬਹੁਤ ਹੀ ਸੋਫਟ ਸਪੰਜੀ ਜਿਹੜੇ ਬਣ ਕੇ ਤਿਆਰ ਬਣਦੇ ਨੇਗੇ ਦਹੀਂ ਭੱਲੇ। ਅਤੇ ਜਿਹੜੇ ਭੱਲੇ ਹੈਗੇ ਬਹੁਤ ਹੀ ਵਧੀਆ ਫਲੱਪੀ ਬਣਦੇ ਨੇਗੇ। ਅਤੇ ਇਹਨਾਂ ਨੂੰ ਇੱਕ ਸਾਈਡ ਤੋਂ ਥੋੜ੍ਹਾ ਜਿਹਾ ਸੇਕ ਲੱਗਣ ਤੋਂ ਬਾਅਦ ਆਪਾਂ ਇਹਦਾ ਪਾਸਾ ਜਿਹੜਾ ਪਲਟ ਦੇਵਾਂਗੇ, ਨਹੀਂ ਤਾਂ ਤੁਸੀਂ ਕੋਈ ਕੜਛੀ ਵਗੈਰਾ ਲੈ ਲੈਣੀ, ਉਹਦੇ ਨਾਲ ਹੀ ਇਹਦੇ ਉੱਪਰ ਜਿਹੜਾ ਉੱਪਰਲੇ ਹਿੱਸੇ ਦੇ ਉੱਪਰ ਤੇਲ ਪਾ ਕੇ ਅਤੇ ਇਹਨਾਂ ਨੂੰ ਥੋੜ੍ਹਾ ਜਿਹਾ ਜਿਹੜਾ ਬੈਟਰ ਹੈਗਾ ਉਹ ਸਖਤ ਹੋ ਜਾਊਗਾ, ਪੱਕ ਜਾਊਗਾ। ਅਤੇ ਇਹਨਾਂ ਨੂੰ ਆਪਾਂ ਤੁਸੀਂ ਦੇਖ ਸਕਦੇ ਹੋਗੇ ਬਹੁਤ ਹੀ ਵਧੀਆ ਜਿਹੜੇ ਇਹ ਫੁੱਲ ਕੇ ਤਿਆਰ ਹੋ ਗਏ ਨੇ ਅਤੇ ਇਹਨਾਂ ਨੂੰ ਆਪਾਂ ਕੱਢ ਲਵਾਂਗੇ ਇੱਕ ਥਾਲੀ ਦੇ ਵਿੱਚ। ਉਸ ਤੋਂ ਬਾਅਦ ਆਪਾਂ ਜਿਹੜਾ ਬਾਕੀ ਬੈਚ ਬਚਦਾ ਹੈਗਾ, ਉਹ ਵੀ ਇਹਦੇ ਵਿੱਚ ਐਡ ਕਰਕੇ ਅਤੇ ਫਰਾਈ ਕਰ ਲਵਾਂਗੇ। ਅਤੇ ਜਿਹੜੀ ਦਾਲ ਦੀਆਂ ਇਹਦੀ ਤੁਸੀਂ ਜਿਵੇਂ ਬਿਲਕੁਲ ਸੁੱਕੀਆਂ ਪਕੌੜੀਆਂ ਬਣਾਉਣੀਆਂ ਨੇ, ਜਿਵੇਂ ਇਸ ਤਰ੍ਹਾਂ ਹੀ ਛੋਟੇ ਛੋਟੀਆਂ ਪਕੌੜੀਆਂ ਬਣਾ ਕੇ ਅਤੇ ਇਹਨਾਂ ਨੂੰ ਤੁਸੀਂ ਸੁੱਕਾ ਮਤਲਬ ਕਿ ਬਿਨਾਂ ਦਹੀਂ ਤੋਂ ਚਟਨੀ ਨਾਲ, ਹਰੀ ਚਟਨੀ ਨਾਲ ਤੁਸੀਂ ਖਾ ਸਕਦੇ ਹੋ, ਉਹ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇ, ਬਹੁਤ ਹੀ ਫਲਫੀ ਜਿਹੀਆਂ ਬਣਦੀਆਂ ਨੇਗੀਆਂ ਅਤੇ ਤੁਸੀਂ ਸੁੱਕੀਆਂ ਵੀ ਚਟਨੀ ਨਾਲ ਖਾ ਸਕਦੇ ਹੋ। ਅਤੇ ਆਪਾਂ ਇੱਥੇ ਬਰੀਕ ਬਰੀਕ ਪਕੌੜੀਆਂ ਵੀ ਬਣਾਵਾਂਗੇ ਨਾਲ, ਕਿਉਂਕਿ ਬੈਟਰ ਹੈਗਾ ਜਿਹੜਾ ਇਹ ਦਾਲ ਦਾ, ਮੈਂ ਇੱਕ ਕੌਲੀ ਲੈਤੀ ਸੀਗੀ ਮਾਂਹ ਦੀ ਦਾਲ ਅਤੇ ਚੌਥਾ ਹਿੱਸਾ ਲੈਤਾ ਸੀ ਮੂੰਗੀ ਦਾਲ ਦਾ। ਅਤੇ ਵੇਟ ਦੇ ਵਿੱਚ ਹੋਊਗੀ ਇਹ ਡੇਢ ਸੌ ਗ੍ਰਾਮ ਜਿਹੜੀ ਮਾਂਹ ਦੀ ਦਾਲ ਹੈਗੀ ਅਤੇ ਪੰਜਾਹ ਕੁ ਗ੍ਰਾਮ ਹੋਊਗੀ ਜਿਹੜੀ ਪੀਲੀ ਮੂੰਗੀ, ਦੋ ਸੌ ਗ੍ਰਾਮ ਦੇ ਲਗਭਗ ਹੋਊਗੀ। ਅਤੇ ਇਹਦੇ ਤੋਂ ਕਾਫੀ ਸਾਰੇ ਬੜੇ ਜਿਹੜੇ ਬਣ ਕੇ ਤਿਆਰ ਹੋ ਗਏ ਆ ਭੱਲੇ, ਅਤੇ ਤਾਂ ਕਰਕੇ ਬੈਟਰ ਕਾਫੀ ਜ਼ਿਆਦਾ ਸੀ ਅਤੇ ਮੈਂ ਸੋਚਿਆ, ਮੈਂ ਕਿਹਾ ਨਾਲ ਪਕੌੜੀਆਂ ਵੀ ਬਣਾ ਲਈਏ ਅਤੇ ਆਪਾਂ ਇੱਕ ਦੋ ਪੂਰਾ ਜਿਹੜੇ ਪਕੌੜੀਆਂ ਦੇ ਕੱਢ ਲਵਾਂਗੇ ਨਾਲ ਹੀ, ਅਤੇ ਜਿੰਨੇ ਆਪਾਂ ਨੂੰ ਭੱਲੇ ਚਾਹੀਦੇ ਓਨੇ ਆਪਾਂ ਭੱਲੇ ਬਣਾ ਲਵਾਂਗੇ। ਅਤੇ ਇੱਧਰ ਇਹਨਾਂ ਨੂੰ ਆਪਾਂ, ਅਤੇ ਬਹੁਤ ਹੀ ਜਲਦੀ ਇਹ ਫਰਾਈ ਹੋ ਜਾਂਦੇ ਨੇਗੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਗਾ ਫਰਾਈ ਹੋਣ 'ਤੇ। ਅਤੇ ਇੱਧਰ ਨਾਲ ਹੀ ਆਪਾਂ ਜਿਹੜੀਆਂ ਪਕੌੜੀਆਂ ਨੇ, ਤੁਸੀਂ ਦੇਖ ਸਕਦੇ ਹੋ ਛੋਟੇ ਸਾਈਜ਼ ਦੀਆਂ, ਉਹ ਵੀ ਆਪਾਂ ਕੱਢ ਲਈਆਂ ਨੇ। ਇਹਨਾਂ ਨੂੰ ਵੀ ਤੁਸੀਂ ਦਹੀਂ ਪਾ ਕੇ ਵੀ ਖਾ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ ਗਾ। ਅਤੇ ਜੇ ਇਹਨਾਂ ਨੂੰ ਸੁੱਕਾ ਚਟਨੀ ਨਾਲ ਖਾਣਾ ਤਾਂ ਚਟਨੀ ਨਾਲ ਵੀ ਖਾ ਸਕਦੇ ਹੋਗੇ। ਅਤੇ ਇਹ ਵੀ ਕੱਢ ਲਈਆਂ ਆਪਾਂ ਨੇ ਸਾਰੀਆਂ, ਆਪਾਂ ਫਰਾਈ ਕਰ ਲਏ। ਇੱਧਰ ਭੱਲੇ ਵੀ ਫਰਾਈ ਕਰ ਲਏ ਹੈਗੇ, ਇੱਧਰ ਪਕੌੜੀਆਂ ਵੀ ਜਿਹੜੀਆਂ ਫਰਾਈ ਕਰ ਲਈਆਂ ਨੇ ਅਤੇ ਇਹਨਾਂ ਨੂੰ ਆਪਾਂ ਕੱਢ ਲਵਾਂਗੇ ਥਾਲੀ ਦੇ ਵਿੱਚ। ਅਤੇ ਇੱਧਰ ਆਪਾਂ ਇੱਕ ਪਾਣੀ ਗਰਮ ਕਰ ਲਿਆ ਸੀ ਥੋੜ੍ਹਾ ਜਿਹਾ ਗੁਨਗੁਨਾ ਜਿਹਾ, ਅਤੇ ਹੁਣ ਆਪਾਂ ਇਹਨਾਂ ਨੂੰ ਜਿਹੜੇ ਭੱਲੇ ਨੇਗੇ ਉਹਨਾਂ ਨੂੰ ਪਾਣੀ ਦੇ ਵਿੱਚ ਆਪਾਂ ਡੁਬੋਵਾਂਗੇ ਥੋੜ੍ਹੀ ਦੇਰ, ਤਾਂ ਕਿ ਜਿਹੜਾ ਐਕਸਟਰਾ ਤੇਲ ਹੈਗਾ ਉਹ ਨਿਕਲ ਜਾਵੇ। ਅਤੇ ਇਹ ਸਾਰੀਆਂ ਚੀਜ਼ਾਂ ਵਧੀਆ ਫਲੱਫੀ ਸੋਫਟ ਬਣ ਕੇ ਤਿਆਰ ਹੋਈਆਂ ਨੇ। ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਹੈਗੀ ਵਿੱਚੋਂ ਜਿਹੜੀ ਇਹ ਕਿੰਨੀ ਵਧੀਆ ਫਲੱਫੀ ਹੈਗੀ, ਤੁਸੀਂ ਦੇਖ ਸਕਦੇ ਹੋ ਕਿੰਨੀ ਜਾਲੀਦਾਰ ਹੈਗੀ। ਅਤੇ ਇਹਦਾ ਜਿਹੜਾ ਗੁਨਗੁਨਾ ਪਾਣੀ ਹੈਗਾ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨੂਣ ਪਾ ਲਿਆ ਛੋਟਾ ਚਮਚ, ਅਤੇ ਉਸ ਤੋਂ ਬਾਅਦ ਜਿਹੜੇ ਇਹ ਭੱਲੇ ਬਣਾਏ ਨੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਕੋਈ ਪੰਜ ਸੱਤ ਮਿੰਟ ਆਪਾਂ ਇਹਨਾਂ ਨੂੰ ਮਤਲਬ ਕਿ ਡਿਪ ਕਰਕੇ ਰੱਖਾਂਗੇ। ਉਸ ਤੋਂ ਬਾਅਦ ਇਹ ਪਾਣੀ ਨੂੰ ਸੋਖ ਲੈਣਗੇ ਅਤੇ ਉਹਨਾਂ ਨੂੰ ਆਪਾਂ ਦਬਾ ਕੇ ਕੱਢ ਦੇਵਾਂਗੇ ਪਾਣੀ ਨੂੰ ਸੋਫਟ ਹੱਥਾਂ ਨਾਲ। ਨਾਲੇ ਜਿਹੜਾ ਇਹਦੇ ਵਿੱਚ ਐਕਸਟਰਾ ਤੇਲ ਹੋਊਗਾ ਉਹ ਨਿਕਲ ਜੂਗਾ ਅਤੇ ਨਾਲੇ ਇਹ ਸੋਫਟ ਹੋ ਜਾਣਗੇ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਇਹਨਾਂ ਨੂੰ ਦਬਾ ਦਬਾ ਕੇ ਮੈਂ ਕੱਢ ਦੂੰਗੀ ਅਤੇ ਇੱਧਰ ਇੱਕ ਬਰਤਨ ਦੇ ਵਿੱਚ ਰੱਖੀ ਚੱਲਾਂਗੇ ਇਹਨਾਂ ਨੂੰ। ਅਤੇ ਮੈਂ ਸਾਰੇ ਕੱਢ ਲਏ ਹੈਗੇ ਪਾਣੀ ਦੇ ਵਿੱਚੋਂ ਅਤੇ ਹੁਣ ਆਪਾਂ ਕਰਦੇ ਹਾਂ ਪਲੇਟਿੰਗ। ਪਲੇਟਿੰਗ ਵਾਸਤੇ ਆਪਾਂ ਲੈ ਲਈ ਇੱਕ ਪਲੇਟ। ਪਲੇਟ ਦੇ ਵਿੱਚ ਆਪਾਂ ਨੂੰ ਜਿੰਨੀ ਜ਼ਰੂਰਤ ਆ ਓਨੇ ਭੱਲੇ ਰੱਖ ਲਵਾਂਗੇ। ਇੱਥੇ ਆਪਾਂ ਤਿੰਨ ਭੱਲੇ ਰੱਖ ਲਏ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਤੀ ਹੈਗੀ ਮਿੱਠੀ ਦਹੀਂ। ਦਹੀਂ ਨੂੰ ਮੈਂ ਫੈਂਟ ਲਿਆ ਸੀਗਾ। ਸੋ ਦਹੀਂ ਤੁਸੀਂ ਆਪਣੀ ਪਸੰਦ ਨਾਲ ਘੱਟ ਵੱਧ ਜਿੰਨੀ ਵੀ ਪਾਉਣੀ ਹੈ ਤੁਸੀਂ ਪਾ ਸਕਦੇ ਹੋਗੇ, ਕੋਈ ਚੱਕਰ ਨਹੀਂ ਹੈਗਾ ਗਾ। ਘੱਟ ਪਾਉਣੀ ਤਾਂ ਘੱਟ ਵੀ ਪਾ ਸਕਦੇ ਹੋ। ਅਤੇ ਇੱਧਰ ਆਪਾਂ ਦਹੀਂ ਪਾਤੀ ਹੈ ਦੋ ਕੜਛੀਆਂ ਭਰ ਕੇ। ਉਸ ਤੋਂ ਬਾਅਦ ਆਪਾਂ ਗੁੜ ਇਮਲੀ ਦੀ ਜਿਹੜੀ ਮਿੱਠੀ ਚਟਨੀ ਹੈਗੀ ਉਹ ਐਡ ਕਰਤੀ ਹੈ, ਖੱਟੀ ਮਿੱਠੀ। ਉਸ ਤੋਂ ਬਾਅਦ ਆਪਾਂ ਇਹਦੇ ਉੱਤੇ ਐਡ ਕਰ ਦੇਵਾਂਗੇ, ਮੇਰੇ ਕੋਲੇ ਨਾਰੀਅਲ ਦੀ ਚਟਨੀ ਬਣਾਈ ਪਈ ਸੀ, ਪੁਦੀਨਾ ਪਾ ਕੇ, ਲਸਣ, ਅਦਰਕ, ਨਾਰੀਅਲ ਦੀ ਚਟਨੀ ਸੀਗੀ ਅਤੇ ਇਹ ਆਪਾਂ ਐਡ ਕਰਤੀ। ਇਹਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਭੱਲਿਆਂ ਦੇ ਵਿੱਚ। ਥੋੜ੍ਹਾ ਜਿਹਾ ਪਾਤਾ ਆਪਾਂ ਨੂਣ, ਉਸ ਤੋਂ ਬਾਅਦ ਥੋੜ੍ਹੀ ਜਿਹੀ ਲਾਲ ਮਿਰਚ ਤੇ ਥੋੜ੍ਹਾ ਜਿਹਾ ਨੂਣ ਹੋਰ ਪਾਤਾ ਤੇ ਉਸ ਤੋਂ ਬਾਅਦ ਆਪਾਂ ਪਾ ਦੇਵਾਂਗੇ ਇਹਦੇ ਉੱਪਰ ਡਰਾਈ ਫਰੂਟ ਤੇ ਥੋੜ੍ਹੀ ਜਿਹੀ ਆਪਾਂ ਇਮਲੀ ਹੋਰ ਪਾ ਦੇਵਾਂਗੇ ਇਹਦੇ ਉੱਤੇ। ਇਹ ਆਪਣੀ ਪਲੇਟ ਬਿਲਕੁਲ ਤਿਆਰ ਹੋ ਜੂਗੀ। ਕਾਜੂ ਪਾਤੇ ਆਪਾਂ ਨੇ, ਬਦਾਮ ਪਾਤੇ ਹੈਗੇ, ਥੋੜ੍ਹੀ ਜਿਹੀ ਕਿਸ਼ਮਿਸ਼ ਪਾ ਦੇਵਾਂਗੇ। ਪਲੇਟ ਆਪਣੀ ਬਿਲਕੁਲ ਰੈਡੀ ਹੋ ਗਈ। ਤੇ ਬਿਲਕੁਲ ਠੰਡੇ ਠੰਡੇ ਗਰਮੀ ਦੇ ਮੌਸਮ ਦੇ ਵਿੱਚ ਤੁਸੀਂ ਦਹੀਂ ਭੱਲੇ ਇੰਜੋਏ ਕਰ ਸਕਦੇ ਹੋ। ਘਰੇ ਬਣਾ ਕੇ ਤੁਸੀਂ ਇਹਨਾਂ ਨੂੰ ਸਟੋਰ ਵੀ ਕਰ ਸਕਦੇ ਹੋ ਫਰਿੱਜ ਦੇ ਵਿੱਚ ਤੇ ਕਈ ਦਿਨ ਖਰਾਬ ਨਹੀਂ ਹੁੰਦੇ, ਕਿਉਂਕਿ ਪਾਣੀ ਤੋਂ ਬਿਨਾਂ ਸੁੱਕੇ ਰੱਖ ਸਕਦੇ ਹੋਗੇ ਫਰਾਈ ਕਰਕੇ। ਜਦੋਂ ਜੀ ਕੀਤਾ ਉਦੋਂ ਥੋੜ੍ਹਾ ਜਿਹਾ ਗੁਨਗੁਨੇ ਪਾਣੀ ਦੇ ਵਿੱਚ ਇਹਨਾਂ ਨੂੰ ਡੁਬੋ ਕੇ ਤੇ ਤੁਸੀਂ ਸਰਵ ਕਰ ਸਕਦੇ ਹੋ ਦਹੀਂ ਨਾਲ। ਤੇ ਇੱਧਰ ਆਪਾਂ ਪਕੌੜੀਆਂ ਦੀ ਵੀ ਜਿਹੜੀ ਪਲੇਟਿੰਗ ਕਰ ਲਈ ਹੈਗੀ, ਇਹਦੇ ਉੱਪਰ ਪਾ ਦੇਵਾਂਗੇ ਆਪਾਂ ਗੁੜ ਇਮਲੀ ਦੀ ਚਟਣੀ ਤੇ ਉਸ ਤੋਂ ਬਾਅਦ ਪਾ ਦੇਵਾਂਗੇ ਆਪਾਂ ਪੁਦੀਨੇ ਤੇ ਨਾਰੀਅਲ ਵਾਲੀ ਚਟਨੀ ਪਾ ਦੇਵਾਂਗੇ ਇਹਦੇ ਉੱਪਰ। ਤੇ ਇਹ ਵੀ ਆਪਣੀ ਪਲੇਟਿੰਗ ਹੈ ਜਿਹੜੀ ਬਣ ਕੇ ਤਿਆਰ ਹੋ ਗਈ ਹੈਗੀ ਮਿੰਟਾਂ ਸਕਿੰਟਾਂ ਦੇ ਵਿੱਚ। ਤੁਸੀਂ ਇਸ ਤਰ੍ਹਾਂ ਸੁੱਕਿਆ ਵੀ ਬਿਨਾਂ ਦਹੀਂ ਤੋਂ ਵੀ ਖਾ ਸਕਦੇ ਹੋ ਤੇ ਜੇ ਤੁਸੀਂ ਮਤਲਬ ਕਿ ਬਿਨਾਂ ਪਾਣੀ 'ਚ ਡੁਬੋਏ ਖਾ ਸਕਦੇ ਹੋਗੇ, ਤੇ ਜੇ ਤੁਸੀਂ ਇਹਦੇ ਉੱਪਰ ਦਹੀਂ ਪਾਉਣੀ ਆ, ਥੋੜ੍ਹੀ ਦਹੀਂ ਵੀ ਪਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਇਸ ਤਰ੍ਹਾਂ ਸੁੱਕੀਆਂ ਪਕੌੜੀਆਂ, ਬਹੁਤ ਹੀ ਸਪੰਜੀ ਤੇ ਸੌਫਟ ਬਣ ਕੇ ਤਿਆਰ ਹੁੰਦੀਆਂ ਨੇ ਇਹ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਨਵੀਂ ਹੋਰ ਰੈਸਪੀ ਲੈ ਕੇ, ਤਦ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।